ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਟੌਪ ਦੀ ਗਾਂ ਜੀ, ਤਾਜੀ ਸੂਈ ਆ, ਹਲੇ ਜੇਰ ਹੋਣੀ ਪਈ ਆ ਜੀ ਇਹਦੀ। ਮੈਨੂੰ ਲੱਗਦਾ ਬਾਈ ਕਿੰਨਾ ਕੁ ਟਾਈਮ ਆ ਸੂਈ ਨੂੰ? ਅੱਧਾ ਪੌਣਾ ਘੰਟਾ ਹੋਇਆ ਜੀ, ਜੇਰ ਪਈ ਜਾਂਦੀ ਹਲੇ। ਚੱਡਾ ਚੁੱਡਾ ਗਾਂ ਦਾ ਚੰਗਾ, ਦੁੱਧ ਵੀ ਸੁੱਖ ਨਾਲ ਵਧੀਆ। ਬਾਕੀ ਤੁਹਾਡੀ ਬਾਈ ਨਾਲ ਆਪਾਂ ਗੱਲ ਕਰਾਵਾਂਗੇ। ਬਾਈ ਕੀ ਦਿੱਤਾ ਬੱਸਾ ਨੇ?
ਬੱਸਾ।
ਬੱਸਾ ਪੂਰਾ ਟੌਪ ਦਾ, ਜੇ ਬੱਸੀ ਹੁੰਦੀ ਬਾਈ ਕਹਿੰਦਾ ਨਜ਼ਾਰੇ ਸੀ। ਦੇਖ ਸਕਦੇ ਹੋ ਜੀ।
ਹੋਰ ਤਾਂ ਅੱਗੇ ਕਹੀ ਜਾਂਦੇ ਆ।
ਹਾਂਜੀ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਰਾਮਗੜ੍ਹ ਜੀ।
ਹਾਂਜੀ, ਨੰਬਰ ਵੀ ਦੱਸ ਦਿਓ, ਫੋਨ ਨੰਬਰ।
ਚੁਰਾਨਵੇਂ ਛੇ ਪੈਂਤੀ ਜ਼ੀਰੋ ਨੌ ਤਿੰਨ ਜ਼ੀਰੋ ਅੱਠ।
ਹਾਂਜੀ। ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿਵੇਂ ਸੂਏ ਸੂਣਾ ਜੀ ਗਾਂ ਨੇ?
ਇਹ ਤੀਜੇ ਸੂਏ ਸੂੰਦੇ ਆ ਜੀ।
ਠੀਕ ਹੈ ਜੀ। ਤੇ ਕਿੰਨਾ ਲੀਟਰ ਦੁੱਧ ਆ ਜੀ ਇਹਦੇ?
ਇਹ ਪੈਂਤੀ ਪਲੱਸ ਦੁੱਧ ਦੀ।
ਠੀਕ ਹੈ ਜੀ। ਪਿੰਡ ਆਪਣਾ ਕਿਹੜਾ ਜੀ? ਰਾਮਗੜ੍ਹ?
ਪਿੰਡ ਰਾਮਗੜ੍ਹ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਠੀਕ ਹੈ ਜੀ।
ਬਰਨਾਲੇ ਦਾ ਲਾਸਟ ਪਿੰਡ ਹੈ ਜ਼ਿਲ੍ਹੇ ਦਾ।
ਠੀਕ ਹੈ ਜੀ। ਤੋਰ ਕੇ ਦਿਖਾਓ ਜੀ ਬਾਈ ਜੀ। ਆਪਾਂ ਬਾਈ ਤੋਂ ਰੇਟ ਵੀ ਪੁੱਛਾਂਗੇ, ਤਾਜੀ ਸੂਈ ਆ ਹਲੇ ਹੋਣੀ। ਬਾਕੀ ਦੁੱਧ ਦੇ ਬਾਰੇ ਵੀ ਜਾਣਕਾਰੀ ਲੈਂਦੇ ਜੀ। ਲੇਵਾ ਲੂਵਾ ਦੇਖ ਸਕਦੇ ਹੋ ਬਾਈ ਜੀ। ਠੀਕ ਹੈ ਜੀ। ਹਲੇ ਘੰਟਾ ਕੁ ਹੋਇਆ ਸੂਈ ਨੂੰ। ਹਾਂਜੀ ਬਾਈ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਇਹਦਾ ਦੁੱਧ ਕੀ ਕਿੰਨਾ ਜੀ ਦੁੱਧ ਹੇਠਾਂ ਇਹਦੇ?
ਦੁੱਧ ਬਾਈ ਪੈਂਤੀ ਪਲੱਸ ਦੁੱਧ ਦੇਊਗੀ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਬਾਈ ਜੀ ਇਹਦਾ?
ਰੇਟ ਬਾਈ ਇੱਕ ਲੱਖ ਰੁਪਈਆ।
ਠੀਕ ਹੈ ਜੀ। ਬਾਕੀ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ।
ਮੌਕੇ ਤੇ ਉਹਦਾ ਹੋ ਜੂਗੀ।
ਬਾਕੀ ਫੋਨ ਤੇ ਬਾਈ ਨਾਲ ਕੰਟੈਕਟ ਕਰ ਲਿਓ। ਪੂਰੀ ਸਿਰੇ ਦੀ ਗਾਂ ਜੀ, ਦੇਖ ਸਕਦੇ ਹੋ ਚੰਗੀ ਤਰ੍ਹਾਂ। ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। Okay bye.